ਲੇਖਕ ਓਮ ਪ੍ਰਕਾਸ਼ ਗਾਸੋ ਦਾ ਲਿਖਿਆ ਨਾਵਲ ਤੱਤੀ ਹਵਾ, ਭਾਗ ਚੌਦ੍ਹਵਾਂ। ਅਧੂਰੇ ਖ਼ਤ ਦੀ ਇਬਾਰਤ ਵੱਲ ਕਈ ਮਹੀਨਿਆਂ ਪਿੱਛੋਂ ਨੰਦੀ ਨੇ ਜਦੋਂ ਨਿਗਾਹ ਮਾਰੀ ਤਾਂ ਉਸ ਨੂੰ ਇਉਂ ਲੱਗਿਆ ਜਿਵੇਂ ਕੋਈ ਜਣਾ ਉਸ ਦੇ ਖ਼ਤ ਦੇ ਸ਼ਬਦਾਂ ਉੱਤੇ ਕਾਲੀ ਬਰੀਕ ਮਿੱਟੀ ਵਰੂਰ ਗਿਆ ਹੁੰਦਾ ਏ। ਵਰੂਰੀ ਹੋਈ ਕਾਲੀ ਮਿੱਟੀ ਹੇਠੋਂ ਸ਼ਬਦਾਂ ਦੀ ਪਹਿਚਾਣ ਕਰਦਾ ਨੰਦੀ ਅੱਜ ਕਈ ਮਹੀਨਿਆਂ ਪਿੱਛੋਂ ਆਪਣੇ ਮਿੱਤਰ ਤੇਜੀ ਨੂੰ ਮੁਖ਼ਾਤਬ ਹੋਣਾ ਲੋਚਦਾ ਸੀ। ਜਿਉਂ-ਜਿਉਂ ਤੇਜੀ ਨੂੰ ਖ਼ਤ ਲਿਖਣਾ ਲੋਚਦਾ, ਤਿਉਂ-ਤਿਉਂ ਨੰਦੀ ਨੂੰ ਉਹ ਘਟਨਾ ਚੇਤੇ ਆ ਪੈਂਦੀ ਜਦੋਂ ਇੱਕ ਦਿਨ ਉਸ ਦੇ ਪਿੰਡ ਦੇ ਬਾਹਰਲੇ ਪਾਸੇ ਉਤਲੇ ਪਹੇ 'ਚ ਜਾਂਦੇ ਅਣਭੋਲ ਰਾਹੀ ਦੀਆਂ ਟੰਗਾਂ ਨੂੰ ਤੱਖੇ ਦੇ ਮੁੰਡੇ ਦੇ ਹਲਾ-ਹਲਾ ਕਹਿਣ ਉੱਤੇ ਇੱਕ ਲੰਡਰ ਕੁੱਤੇ ਨੇ ਪਾੜ ਸੁੱਟਿਆ ਸੀ। ਨੰਦੀ ਨੇ ਉਸ ਵੇਲੇ ਤੱਖੇ ਦੇ ਮੁੰਡੇ ਦੇ ਮੌਰਾਂ 'ਚ ਤਿੰਨ-ਚਾਰ ਸੋਟੀਆਂ ਵੀ ਜੜ ਦਿੱਤੀਆਂ ਸਨ। ਤੁਲੋ-ਤੁਲੋ ਹੋਈ ਤੇ ਫਿਰ ਗੱਲ ਪੰਚਾਇਤ 'ਚ ਪੁੱਜ ਗਈ। ਤੱਖਾ ਆਪਣੇ ਮੁੰਡੇ ਦੇ ਨਿਰਦੋਸ਼ ਹੋਣ ਦੀ ਵਕਾਲਤ ਕਰਦਾ ਸੀ। ਕਰੋੜ ਉਸ ਦੇ ਅੰਦਰ ਨੰਦੀ ਲਈ ਕਿਸੇ ਹੋਰ ਗੱਲ ਦੀ ਸੀ। ਸਮੇਂ ਨਾਲ ਗੱਲ ਆਈ ਗਈ ਹੋ ਗਈ। ਨੰਦੀ ਨੂੰ ਅੱਜ ਵਾਰ-ਵਾਰ ਇਸ ਗੱਲ ਦਾ ਚੇਤਾ ਆ ਰਿਹਾ ਸੀ ਕਿ ਹਲਾ-ਹਲਾ ਕਹਿਣ ਵਾਲੇ ਮੁਲਕ ਦੇ ਦੁਸ਼ਮਣ ਨਹੀਂ, ਸਗੋਂ ਲੀਡਰ ਬਣੇ ਬੈਠੇ ਹਨ। ਆਹ ਕਿੱਥੋਂ ਦੀ ਰਾਜਨੀਤੀ ਹੋਈ? ਪਹਿਲਾਂ ਅੱਗ ਲਾਉਣ 'ਚ ਵੀ ਮੂਹਰੇ ਤੇ ਫਿਰ ਪੀਪਾ ਚੁੱਕ ਕੇ ਪਾਣੀ ਲਿਆਉਣ 'ਚ, ਅੱਗ ਬੁਝਾਉਣ 'ਚ ਵੀ ਅੱਗੇ। ਸ਼ਾਬਾਸ਼ ਪ੍ਰਾਪਤੀ ਵੇਲੇ ਵੀ ਸਭ ਤੋਂ ਉੱਪਰ। ਇਸ ਤੋਂ ਵੱਧ ਹਲਾ-ਹਲਾ ਕੀ ਹੋਊ? ਇਸ ਮਗਰੋਂ ਨੰਦੀ ਨੂੰ ਹਲਾ-ਹਲਾ ਕਹਿਣ ਵਾਲਾ ਉਹ ਲੀਡਰ ਚੇਤੇ ਪਿਆ, ਜੋ ਕਦੀ ਪੁਲਿਸ ਦਾ ਇੱਕ ਬਹੁਤ ਵੱਡਾ ਅਫ਼ਸਰ ਸੀ। ਐਤਕੀਂ ਉਸ ਨੇ ਆਉਣ ਵਾਲੀਆਂ ਵੋਟਾਂ 'ਚ ਆਪਣਾ ਚੋਣ ਹਲਕਾ ਬਦਲ ਲਿਆ ਸੀ। ਇਸ ਬਦਲਾਹਟ ਅਧੀਨ ਉਹ ਹਵਾ ਪਿਆਜੀ ਹੋਇਆ ਨੰਦੀ ਦੇ ਚੁਬਾਰੇ 'ਚ ਕਰਤਾਰੇ ਨਾਲ ਰਲ ਕੇ ਆ ਗਿਆ ਸੀ। ਕਰਤਾਰੇ ਦੀ ਲਿਹਾਜ਼ ਸਦਕਾ ਨੰਦੀ ਨੇ ਚੁੱਪ ਧਾਰਨ ਕਰੀ ਰੱਖੀ। ਇਹ ਲੀਡਰ ਕਿਸੇ ਦੂਰ ਦੀ ਰਿਸ਼ਤੇਦਾਰੀ 'ਚ ਕਰਤਾਰੇ ਦਾ ਭਣੋਈਆ ਲੱਗਦਾ ਸੀ। ਹਵਾ ਪਿਆਜੀ ਹੋਏ ਲੀਡਰ ਨੇ ਨੰਦੀ ਨਾਲ ਅਵਾ-ਤਵਾ ਬੋਲਦਿਆਂ ਕਿੰਨੀਆਂ ਗੱਲਾਂ ਕੀਤੀਆਂ ਸਨ। ਨੰਦੀ ਵੇਖ ਬਈ ਐਤਕੀਂ ਤਾਂ ਅਸੀਂ ਤੇਰੇ ਦਰ 'ਤੇ ਆ ਖੜ੍ਹੇ ਹੋਏ ਹਾਂ। ਤੇਰੀ ਪਟੜੀ ਫਿਰਦੇ ਪਿੰਡਾਂ 'ਚ ਚੱਲਦੀ ਐ, ਵੇਖ ਲੈ ਫਿਰ ਅਸੀਂ ਤੈਨੂੰ ਵੋਟਾਂ 'ਚ ਵਰਤਣਾ। ਵੇਖ ਬਈ ਨਰਿੰਦਰ ਸਿਆਂ, ਸਾਡੇ ਸਮਿਆਂ ਦੀ ਕੀ ਗੱਲ ਕਰੀਏ, ਉਦੋਂ ਤਾਂ ਮੁਸਤਫ਼ਾ ਜਿਹੜਾ ਫਸਦਾ ਗਲ 'ਚ ਪੱਲੂ ਪਾਈ ਖੜ੍ਹਾ ਰਹਿੰਦਾ। ਹੁਣ ਤਾਂ ਸਾਲਾ ਮੁਜਰਮ ਪੁਲਿਸ ਦੇ ਗਲ 'ਚ ਹੱਥ ਪਾਉਣ ਨੂੰ ਤਿਆਰ ਰਹਿੰਦਾ। ਨਾਲੇ ਨਰਿੰਦਰ ਸਿਆਂ, ਉਦੋਂ ਜਿਹੜੇ ਵੈਲੀ ਬਦਮਾਸ਼ ਸੀ, ਜਦੋਂ ਸਾਲਿਆਂ ਨੂੰ ਕੁੱਟਣ ਲੱਗਦੇ ਧੜੀ-ਧੜੀ ਦੇ ਮੋਟੇ-ਮੋਟੇ ਪਿੱਛੇ ਤੋਂ ਜੁੱਤੀ ਜੰਪ ਕਰਦੀ ਹੁੰਦੀ ਸੀ। ਆਹ ਹੁਣ ਤਾਂ ਗੋਲੀਆਂ ਖਾਣ ਵਾਲਿਆਂ ਦੇ ਨੂੰ ਕੁੱਟ ਲਿਆ ਜਿਵੇਂ ਪੀਪੇ ਦੇ ਛਿੱਤਰ ਮਾਰ ਲਿਆ। ਸਾਲਾ ਭੋਰਾ ਭਰ ਵੀ ਸੁਆਦ ਨਾ ਆਉਂਦਾ। ਇਸ ਗੱਲ ਤੋਂ ਬਾਅਦ ਵਿਆੜ ਖਾਧੀ ਖੱਖੜੀ ਵਰਗੇ ਮੂੰਹ ਵਾਲਾ ਲੀਡਰ ਖਿੜ-ਖਿੜ ਕਰਕੇ ਜਿਉਂ-ਜਿਉਂ ਹੱਸਣ ਲੱਗਿਆ। ਕੁਝ ਦੇਰ ਲਗਾਤਾਰ ਹਾਸੀ ਹਾਸੀ ਹੱਸਣ ਮਗਰੋਂ ਉਸ ਲੀਡਰ ਨੇ ਇੱਕ ਹਾਸੇ ਵਾਲੀ ਗੱਲ ਸੁਣਾਉਣੀ ਸੀ। "ਓਏ ਸਰਦਾਰ ਨਰਿੰਦਰ ਸਿਆਂ, ਤੈਨੂੰ ਗੱਲ ਸੁਣਾਵਾਂ, ਅਸੀਂ ਤਾਂ ਆਮ ਕਰਕੇ ਦਸ-ਵੀਹ ਬੰਦਿਆਂ ਨੂੰ ਐਵੇਂ ਸੁੱਕ-ਸਵਾਹੀ ਫੜ ਕੇ ਹਵਾਲਾਤ 'ਚ ਚੌਵੀ ਘੰਟੇ ਬਿਨਾਂ ਛੱਡਣਾ। ਸਧਾਰਨ ਤੇ ਸਾਊ ਬੰਦੇ ਹੁੰਦੇ ਸਨ। ਹਵਾਲਾਤਾਂ ਤੋਂ ਜੀਪੇ 'ਚ ਬਿਠਾ ਕੇ ਆਪਣੇ-ਆਪਣੇ ਫਾਰਮ 'ਤੇ ਲੈ ਜਾਣਾ। ਪੰਜ-ਦਸ ਦਿਨ ਕੰਮ ਕਰਵਾਉਣਾ ਤੇ ਛੱਡ ਦੇਣਾ। ਕੇਰਾਂ ਵੱਡਾ ਪੁਲਿਸ ਅਫ਼ਸਰ ਆਇਆ, ਹਵਾਲਾਤ ਖਾਲੀ ਪਈ ਸੀ। ਬੱਸ ਫੇਰ ਕੀ ਸੀ, ਮੈਂ ਤਾਂ ਮਿਲਣ ਆਈ ਇੱਕ ਪੰਚਾਇਤ ਨੂੰ ਬੇਨਤੀ ਕੀਤੀ, ਬੱਸ ਆਓ ਦੌਰਾ ਦੋ ਘੰਟਿਆਂ 'ਚ ਹੀ ਹੈ। ਹਵਾਲਾਤ 'ਚ ਖੜ੍ਹਨਾ, ਪੱਗ ਉਤਾਰਨਾ, ਜੁੱਤੀਆਂ ਲੁਹਾ ਆਏ ਬੰਦਿਆਂ ਨਾਲ ਹਵਾਲਾਤ ਭਰਤੀ। ਦੌਰਾ ਖ਼ਤਮ ਹੋ ਗਿਆ, ਸੁੱਖ-ਸਾਂਦ ਵਰਤੀ, ਬਾਅਦ ਵਿੱਚ ਬੜਾ ਮਸਕੂਲਾ ਹੋਇਆ। ਪਿਆਰੇ ਤੇਜੀ ਮਿੱਤਰ, ਅਜਿਹੇ ਲੋਕ ਦੁਸ਼ਮਣ ਤੇ ਹਲਾ-ਹਲਾ ਕਹਿਣ ਵਾਲੇ ਸਾਨੂੰ ਤਾਂ ਲੰਡਰ ਕੁੱਤੇ ਹੀ ਸਮਝਦੇ ਹਨ। ਅਸੀਂ ਆਪਣੇ ਭੈਣ-ਭਰਾਵਾਂ ਅਤੇ ਅਣਭੋਲ ਲੋਕਾਂ ਦੀਆਂ ਟੰਗਾਂ 'ਤੇ ਬੁਰਕ ਮਾਰਦੇ ਰਹਿੰਦੇ ਹਾਂ ਤੇ ਇਹ ਕੁਰਸੀਆਂ ਉੱਤੇ ਜਾ ਬੈਠਦੇ ਨੇ। ਇਹਨਾਂ ਲੀਡਰਾਂ ਉੱਤੇ ਤੁਹਾਨੂੰ ਵਿਸ਼ਵਾਸ ਹੈ, ਫੇਰ ਭਲਾ ਮੈਂ ਤੇਰੇ ਬਣੇ ਹੋਏ ਇਸ ਬਿਮਾਰ ਵਿਸ਼ਵਾਸ ਨੂੰ ਕਿੰਜ ਆਪਣੇ ਵੱਲ ਖਿੱਚ ਸਕਦਾ ਹਾਂ? ਮੈਨੂੰ ਇਸ ਲੀਡਰ ਬਾਰੇ ਹੁਣ ਤਾਂ ਬਹੁਤ ਕੁਝ ਪਤਾ ਲੱਗ ਗਿਆ ਹੈ। ਕਦੀ ਇਹ ਲੀਡਰ ਪੁਲਿਸ ਦੀ ਅਫ਼ਸਰੀ 'ਚ ਲੱਖਾਂ ਰੁਪਏ ਬਟੋਰਦਾ ਰਿਹਾ ਤੇ ਫੇਰ ਜਦੋਂ ਕੇਰਾਂ ਕੜਾਹ ਪ੍ਰਸ਼ਾਦ ਦੇ ਸਕੈਂਡਲ 'ਚ ਇਸ ਨੇ ਇੱਕ ਪਾਰਟੀ ਲਈ ਫਾਈਲਾਂ ਦੀ ਚੋਰੀ ਕਰਕੇ ਪਾਰਟੀ ਦੀ ਮਦਦ ਕੀਤੀ ਤਾਂ ਇਸ ਮਦਦ ਬਦਲੇ ਇਸ ਨੂੰ ਚੋਣਾਂ ਵਾਲੀ ਟਿਕਟ ਮਿਲ ਗਈ। ਇਹ ਉਹੀ ਪੁਲਿਸ ਅਫ਼ਸਰ ਹੈ ਜਿਸ ਨੇ ਪਾਕਿਸਤਾਨ ਵੱਲ ਜਾਂਦੇ ਲੌਂਗਾਂ ਦੇ ਭਰੇ ਟਰੱਕ 'ਚ ਮਣਾਂ ਮੂੰਹੀਂ ਰਿਸ਼ਵਤ ਖਾਧੀ ਸੀ। ਪਿਆਰੇ ਤੇਜੀ ਤੇਜੀ ਸਿਆਂ, ਅੱਜ ਇਹ ਲੀਡਰ ਚੱਕਵੇਂ ਤੇ ਵੱਖਵਾਦੀ ਨਾਅਰੇ ਲਾਉਂਦੇ ਫਿਰਦੇ ਨੇ। ਓਏ ਭਾਈ, ਮੈਨੂੰ ਤਾਂ ਇਹ ਅਫ਼ਸਰਸ਼ਾਹੀ ਤੇ ਲੀਡਰਸ਼ਾਹੀ ਇੰਜ ਜਾਪਦੀ ਹੈ ਜਿਵੇਂ ਇਹ ਗਰੀਬ ਜਨਤਾ ਦੀ ਭਣੋਈਏ ਬਣ ਕੇ ਰਹਿੰਦੀ ਹੋਵੇ। ਗਰੀਬ ਨੂੰ ਸਾਲਾ ਬਣਾ ਕੇ ਰੱਖਣ ਵਾਲੀ ਅਫ਼ਸਰਸ਼ਾਹੀ ਦਾ ਕਿਰਦਾਰ ਇੱਥੇ ਕਿਸ ਨੂੰ ਭੁੱਲਿਆ ਹੋਇਆ? ਇੱਥੇ ਕੋਈ ਕੰਮ ਕਰਵਾਉਣ ਸਮੇਂ ਆਮ ਆਦਮੀ ਨੂੰ ਤਾਂ ਲੀਡਰ ਦੇ ਜਾਂ ਕਿਸੇ ਅਫ਼ਸਰ ਦੇ ਹੇਠਾਂ ਪੈਣਾ ਪੈਂਦਾ ਹੈ। ਹੱਕ-ਸੱਚ ਦੀ ਤਾਂ ਇੱਥੇ ਹੁਣ ਕੋਈ ਪੁੱਛ-ਗਿੱਛ ਹੀ ਨਹੀਂ। ਉਹ ਪੁਲਿਸ ਅਫ਼ਸਰ ਨੇ ਜਿਸ ਮੁਲਕ ਦਾ ਪੱਖ ਪੂਰਨਾ ਸੀ, ਤੁਹਾਡੇ ਨਾਲ ਹੋ ਤੁਰੀ। ਨੰਦੀ ਨੇ ਮਹਿਸੂਸ ਕੀਤਾ ਜਿਵੇਂ ਸਿਆਸਤ ਦੀਆਂ ਕੌੜੀਆਂ ਸਤਰਾਂ ਨਾਲ ਖ਼ਤ ਦਾ ਮਜ਼ਮੂਨ ਕੌੜਾ ਬਣਦਾ ਜਾ ਰਿਹਾ ਹੈ। ਨੰਦੀ ਤਾਂ ਆਪਣੇ ਦੋਸਤ ਤੇਜੀ ਨੂੰ ਇਸ ਖ਼ਤ ਦੁਆਰਾ ਕੁਲਵੰਤ ਦੇ ਵਿਆਹ ਬਾਰੇ, ਤੇਜੀ ਦੇ ਭਣੋਈਏ ਮਾਸਟਰ ਸਰਦਾਰਾ ਸਿੰਘ ਦੀ ਸਿੱਧ-ਪੱਧਰੀ ਤੇ ਸਾਫ਼ ਜ਼ਿੰਦਗੀ ਬਾਰੇ, ਕੁਲਵੰਤ ਦੇ ਬੱਚੂ ਤੇ ਆਪਣੇ ਤਾਏ ਤਾਰੇ ਤੇ ਉਹਨਾਂ ਹੌਂਕਿਆਂ ਬਾਰੇ ਦੱਸਣਾ ਚਾਹੁੰਦਾ ਸੀ, ਜਿਨ੍ਹਾਂ ਕਾਰਨ ਅੱਜ-ਕੱਲ੍ਹ ਉਹ ਆਪਣੇ ਕੱਚੇ ਖਪਰੈਲ ਘਰ ਦੇ ਅੰਦਰਲੇ ਹਨੇਰੇ ਕਮਰੇ 'ਚ ਹੀ ਸਿਰ ਸੁੱਟੀ ਪਿਆ ਰਹਿੰਦਾ ਹੈ। ਨੰਦੀ ਨੇ ਅੱਜ ਫੇਰ ਕਈ ਮਹੀਨਿਆਂ ਤੋਂ ਤੇਜੀ ਨੂੰ ਲਿਖੇ ਜਾਣ ਵਾਲੇ ਖ਼ਤ ਨੂੰ ਇੱਕ ਪਾਸੇ ਸਰਕਾ ਕੇ ਰੱਖ ਦਿੱਤਾ।
ਉਹ ਆਪਣੀ ਠੋਡੀ ਨੂੰ ਆਪਣੇ ਹੱਥ ਦੀ ਹਥੇਲੀ ਉੱਤੇ ਰੱਖ ਕੇ ਸੋਚਣ ਲੱਗ ਪਿਆ, "ਇਹ ਕਿਹੋ ਜਿਹੀ ਕਾਂ-ਅੰਗਿਆਰੀ ਮੇਰੇ ਮੁਲਕ 'ਚ ਪੈਦਾ ਹੋ ਰਹੀ ਹੈ? ਅਜੇ ਤੱਕ ਇਸ ਮੁਲਕ ਦੇ ਲੋਕ ਆਪਣੇ ਮੁਲਕ ਨੂੰ ਪਿਆਰ ਕਿਉਂ ਨਹੀਂ ਕਰਨ ਲੱਗੇ?" ਉਸ ਨੂੰ ਹਜ਼ਾਰਾਂ ਦਿਮਾਗ਼ ਦਿਸੇ, ਜਿਹੜੇ ਅਸਲੀ ਸਮੱਸਿਆਵਾਂ ਤੋਂ ਮੂੰਹ ਮੋੜ ਰਹੇ ਸਨ। ਆਪਣੇ ਮਨ 'ਚ ਪੈਦਾ ਹੋ ਰਹੇ ਇਹਨਾਂ ਪ੍ਰਸ਼ਨਾਂ ਦਾ ਉੱਤਰ ਲੱਭਦਿਆਂ-ਲੱਭਦਿਆਂ ਉਸ ਨੂੰ ਇੱਕ ਆਵਾਜ਼ ਜਿਹੀ ਸੁਣਾਈ ਦਿੱਤੀ, "ਓਏ ਨੰਦੀ, ਜਿਹੜੀਆਂ ਸਰਕਾਰਾਂ ਲੋਕਾਂ ਦੀਆਂ ਮੌਤਾਂ 'ਚ ਮੁਨਾਫ਼ੇ ਲੱਭਦੀਆਂ ਹੋਣ, ਉਹ ਭਲਾ ਆਪਣੇ ਮੁਲਕ 'ਚ ਚੰਗੀ ਭਾਵਨਾ ਕਿਉਂ ਪੈਦਾ ਹੋਣ ਦੇਣਗੀਆਂ? ਉਹਨਾਂ ਨੂੰ ਤਾਂ ਟੇਢੀ ਸੋਚ ਲੋੜੀਂਦੀ ਹੁੰਦੀ ਹੈ।" ਨੰਦੀ ਜਿਉਂ-ਜਿਉਂ ਆਪਣੇ ਅੰਦਰ ਨੂੰ ਆਪਣੇ ਆਲੇ-ਦੁਆਲੇ ਦੇ ਸਮਾਜ ਨਾਲ ਜੋੜਨ ਦੀ ਇੱਛਾ ਬਣਾਉਂਦਾ, ਤਿਉਂ-ਤਿਉਂ ਉਹ ਇਤਿਹਾਸ ਅਤੇ ਸਿਆਸਤ ਵਿੱਚ ਫਸਦਾ ਜਾ ਰਿਹਾ ਸੀ। ਸੋਚ ਦੀ ਇਸ ਚਾਲੋ-ਚਾਲ ਅਵਸਥਾ 'ਚ ਉਹ ਅਨੰਦਪੁਰ ਸਾਹਿਬ ਦੇ ਉਸ ਇਕਾਂਤ ਦੀ ਕਲਪਨਾ ਕੋਲ ਜਾ ਖੜੋਤਾ, ਜਿੱਥੇ ਕਦੇ ਗੁਰੂ ਗੋਬਿੰਦ ਸਿੰਘ ਜੀ ਨੇ ਪਤਾ ਨਹੀਂ ਕਿੰਨੀ ਦੇਰ ਤੱਕ ਸੋਚ-ਸੋਚ ਕੇ ਸਿੱਖੀ ਸਰੂਪ ਅਤੇ ਸਿੱਖ ਸਿਧਾਂਤ ਦੀ ਸਿਰਜਣਾ ਕੀਤੀ ਹੋਵੇਗੀ। ਕੀ ਇਹ ਉਹੀ ਸਿੱਖ ਸਿਧਾਂਤ ਹੈ, ਜਿਹਦੀ ਸਿਰਜਣਾ ਗੁਰੂ ਗੋਬਿੰਦ ਸਿੰਘ ਜੀ ਦੇ ਵਿਵੇਕਸ਼ੀਲ ਮਸਤਕ 'ਚ ਹੋਈ ਸੀ? ਨੰਦੀ ਨੂੰ ਇੰਜ ਲੱਗਿਆ ਜਿਵੇਂ ਉਸ ਦੀਆਂ ਅੱਖਾਂ ਸਾਹਮਣੇ ਹਨੇਰੇ ਦੇ ਗੋਲੇ ਜਿਵੇਂ ਬਣ ਕੇ ਘੁੰਮ ਰਹੇ ਹੋਣ। ਉਹ ਉੱਥੇ ਆਪਣੇ ਨਵੇਂ ਰੰਗੀਨ ਚਿੱਤਰਕਾਰੀ ਵਾਲੇ ਹਵਾਦਾਰ ਚੁਬਾਰੇ 'ਚ ਪਿਆ ਹੀ ਇੰਜ ਮਹਿਸੂਸ ਕਰ ਰਿਹਾ ਸੀ, ਜਿਵੇਂ ਕਿਸੇ ਨੇ ਉਸ ਨੂੰ ਦੋਹਾਂ ਬਾਹਾਂ ਤੋਂ ਫੜ ਕੇ ਮੱਲੋ-ਮੱਲੀ ਭੱਠੇ ਦੀ ਤੱਤੀ ਲਾਲ ਖੋਰੀ ਉੱਤੇ ਸੁੱਟ ਦਿੱਤਾ ਹੋਵੇ। ਤੱਤੀ-ਤੱਤੀ ਲਾਲ-ਲਾਲ ਖੋਰੀ ਉੱਤੇ ਪਏ-ਪਏ ਨੰਦੀ ਨੂੰ ਇੰਜ ਲੱਗਿਆ ਜਿਵੇਂ ਖੋਰੀ ਕਿਸੇ ਤੇਜ਼ ਹਵਾ ਨਾਲ ਉੱਡ ਕੇ ਉਸ ਦੀਆਂ ਅੱਖਾਂ ਵਿੱਚ ਭਰ ਗਈ ਹੋਵੇ, ਉਸ ਦੇ ਸਾਰੇ ਕੱਪੜੇ ਖੋਰੀ ਨਾਲ ਮਟਮੈਲੇ ਹੋ ਗਏ ਹੋਣ, ਉਸ ਦੇ ਮੂੰਹ ਵਿੱਚ ਖੋਰੀ ਪੈ ਗਈ ਹੋਵੇ। ਪਰ ਉਸ ਨੂੰ ਇੱਕ ਖੁਸ਼ੀ ਸੀ ਕਿ ਅਜੇ ਵੀ ਉਸ ਦਾ ਸਿਰ ਸਾਫ਼ ਹੈ ਅਤੇ ਉਸ ਵਿੱਚ ਸਹੀ ਸੋਚ ਬਾਕੀ ਹੈ। ਨੰਦੀ ਨੂੰ ਖ਼ਿਆਲ ਆਇਆ, ਲੋਕਾਂ ਨੂੰ ਪੈਰਾਂ ਹੇਠ ਰੱਖਣ ਲਈ ਸ਼ੈਤਾਨੀਅਤ ਪਹਿਲਾਂ ਲੋਕ ਸੁਤਾ ਤੇ ਲੋਕ-ਸੋਚ ਨੂੰ ਮਟਮੈਲਾ ਕਰ ਕੇ ਰਾਜ-ਭਾਗ ਸਾਂਭਦੀ ਹੁੰਦੀ ਹੈ। ਇਹ ਹੀ ਉਹ ਸ਼ੈਤਾਨੀਅਤ ਹੈ, ਜਿਹੜੀ ਪਹਿਲਾਂ ਯੂਨੀਵਰਸਿਟੀਆਂ, ਕਾਲਜਾਂ, ਮੁਲਾਜ਼ਮਾਂ, ਸਕੂਲਾਂ, ਲੇਖਕਾਂ, ਅਖ਼ਬਾਰਾਂ, ਇਤਿਹਾਸਕਾਰਾਂ, ਢਾਡੀਆਂ, ਕਥਾਵਾਚਕਾਂ ਅਤੇ ਪ੍ਰਚਾਰਕਾਂ ਦੀਆਂ ਅੱਖਾਂ ਨੂੰ ਅੰਨ੍ਹਾ ਕਰਦੀ ਹੈ ਤੇ ਫਿਰ ਇਹ ਹਨੇਰਾ ਹੌਲੀ-ਹੌਲੀ ਹੇਠਾਂ ਤੱਕ ਫੈਲਦਾ-ਫੈਲਦਾ ਹਾਲੀ-ਪਾਲੀ ਮਜ਼ਦੂਰ ਅਤੇ ਮਿਹਨਤੀ ਮਨੁੱਖ ਤੋਂ ਹੱਕ ਦੀ ਗੱਲ ਕਹਾਉਣ ਦੀ ਥਾਵੇਂ ਹੋਰ ਦਾ ਹੋਰ ਕਹਾਉਂਦਾ ਤੇ ਕਰਵਾਉਂਦਾ ਰਹਿੰਦਾ ਹੈ। ਓਏ ਤੇਜੀ, ਅੱਜ ਚਿੱਤ ਕਰਦਾ ਮੈਂ ਤੇਰੇ ਨਾਲ ਘੰਟਿਆਂ ਬੱਧੀ ਗੱਲਾਂ ਕਰੀ ਜਾਵਾਂ ਤੇ ਕਰੀ ਜਾਵਾਂ। ਦੋਸਤ ਤੇਜੀ, ਸ਼ਾਇਦ ਤੈਨੂੰ ਅਜੇ ਵੀ ਆਪਣੇ ਪਿੰਡ ਦੀਆਂ ਪੁਰਾਣੀਆਂ ਗੱਲਾਂ, ਕਹਾਣੀਆਂ, ਮੁਸੀਬਤਾਂ, ਮਨੁੱਖਾਂ ਅਤੇ ਘਰਾਂ ਦਾ ਚੇਤਾ ਹੋਵੇਗਾ। ਉਹ ਆਪਣੇ ਘਰ ਵਾਲੇ ਘੁੱਗੀ ਦਾ ਕੁਤਰਾ ਏ, ਅਲੱਥ ਜਿਹਾ ਪਾਲੀ, ਜਿਸ ਨੂੰ ਚੋਰੀ ਕਪਾਹ ਚੁਰਾ ਕੇ ਦੂਗੜ ਦੀ ਦੁਕਾਨ ਤੋਂ ਛੁਹਾਰੇ-ਰਿਉੜੀਆਂ ਖਾਣ ਦੀ ਆਦਤ ਹੁੰਦੀ ਸੀ। ਉਹ ਆਪਣੇ ਨਾਲ ਕਦੇ-ਕਦੇ ਖੇਡਦਾ ਵੀ ਹੁੰਦਾ ਸੀ। ਹੁਣ ਉਹ ਵਾਹਵਾ ਉਡਾਰ ਹੋ ਗਿਆ ਏ, ਮੁੱਛਾਂ ਤੇ ਦਾੜ੍ਹੀ ਦੇ ਖ਼ਤ ਕੱਢ ਕੇ ਰੱਖਣ ਲੱਗ ਪਿਆ ਏ।
ਪਚਰੇ ਨਾਲ ਪਿੰਜਣੀਆਂ ਵੀ ਮੁੰਨ ਮੁੰਨ ਕੇ ਰੱਖਦਾ ਹੈ। ਪੈਰਾਂ 'ਚ ਕਾਲੇ ਕੁਰਮ ਦੀ ਚਿੱਟੇ ਤਿੱਲੇ ਵਾਲੀ ਜੁੱਤੀ ਪਾ ਕੇ, ਟੰਗਵਾਂ ਪਾਥਾ ਸਜਾ ਕੇ ਸੁੰਨੀ ਸੱਥ ਜਾਂ ਕਿਸੇ ਅਕਹਿਰੇ ਖੁੰਢ 'ਤੇ ਬੈਠਾ ਰਹੂ। ਆਉਂਦੀ-ਜਾਂਦੀ ਕੁੜੀ ਕਤਰੀ ਵੱਲ ਅੱਖਾਂ ਪਾੜ-ਪਾੜ ਵੇਖੀ ਜਾਊ। ਦੋਗੜ ਦੀ ਜੰਮਣਾ 'ਤੇ ਅੱਖ ਰੱਖਦਾ ਏ। ਹੁਣ ਤੂੰ ਉਸ ਦੀ ਸੁਣ ਲੈ। ਉਹ ਆਖੇ, "ਬਾਈ, ਕੱਟਾ ਵੱਢੀ ਆਉਣ ਦੇ, ਆਪਾਂ ਤਾਂ ਦੋਗੜ ਦਾ ਦੋਗੜ ਨੂੰ ਸਾਲੇ ਮੇਰੇ ਦੇ ਛੁਹਾਰਿਆਂ ਵਾਲੇ ਪੀਪੇ 'ਚ ਪਾਵਾਂਗੇ।" ਲੈ ਵੇਖ ਲਾ ਇਸ ਛੋਚ ਨੂੰ, ਜਿਹੜੀ ਛੁਹਾਰਿਆਂ ਦੇ ਪੀਪੇ ਵਾਸਤੇ ਬੰਦੇ ਨੂੰ ਕਤਲ ਕਰਨ ਦੀ ਸੋਚਦੀ ਐ। ਆਹੋ ਆਹੋ ਜਦ ਪਾਣੀ ਦੀ ਦੋ ਘੰਟਿਆਂ ਦੀ ਵਾਰੀ ਦੇ ਦਸ ਮਿੰਟਾਂ ਦੀ ਅੱਗੜ-ਪਿੱਛੜ ਲਈ ਮੇਰਾ ਬਾਪ ਕਤਲ ਕਰਕੇ ਉਮਰ ਕੈਦ ਕੱਟ ਸਕਦਾ ਹੈ। ਆਖ਼ਰ ਕੁਤਰਾ ਵੀ ਤਾਂ ਇਸੇ ਪਿੰਡ ਦਾ ਖ਼ੂਨ ਐ। ਅਕਹਿਰਾ ਆਹੀ ਕੁਤਰੇ ਨੇ ਆਪਣੇ ਹੋਰ ਸਾਥੀ ਨਾਲ ਮਹਿੰਦਰ ਕੇ ਵਾੜੇ 'ਚੋਂ ਭੇਡ ਚੁੱਕ ਕੇ ਦੀਵਾਲੀ ਵਾਲੇ ਦਿਨ ਮੀਟ ਖਾਤਰ ਵੱਢ ਲਈ। ਮਰੀ ਭੇਡ ਨੂੰ ਨੀਰੇ 'ਚ ਲੁਕੋ ਦਿੱਤਾ। ਦੂਜੇ ਦਿਨ ਜਦੋਂ ਪੈੜ ਫੜੀ ਗਈ ਤਾਂ ਕੁਤਰੇ ਉੱਤੇ ਛਿਤਰੋਲ ਹੋਈ। ਨੀਰੇ ਵਿੱਚੋਂ ਮਰੀ ਭੇਡ ਕੱਢੀ ਗਈ। ਤੱਖੇ ਦਾ ਮੁੰਡਾ ਵੀ ਵਿੱਚੀਂ ਸੀ, ਉਹ ਤਾਂ ਕੰਨੀ 'ਤੇ ਹੀ ਰਿਹਾ। ਓਏ ਤੇਜੀ ਭਰਾਵਾ, ਅਜਿਹੀ ਮੰਡੀਰ ਮੱਛਰੀ ਫਿਰਦੀ ਐ ਪਿੰਡਾਂ 'ਚ। ਵੇਖਾ-ਵੇਖੀ ਸ਼ਹਿਰਾਂ ਦੇ ਲੰਡਰ ਜਿਹੇ ਲੋਕ ਤ੍ਰਿਸ਼ੂਲ ਬਣਾਉਂਦੇ ਫਿਰਦੇ ਨੇ। ਪਿਆਰੇ ਦੋਸਤ, ਇਹ ਸਾਰੀਆਂ ਗੱਲਾਂ ਪਾੜਾ ਪਾਉਣ ਵਾਲੀਆਂ ਹੀ ਹੁੰਦੀਆਂ ਨੇ। ਜਿਉਂਦਿਆਂ ਰਹਿਣ ਲਈ ਸੈਂਕੜੇ ਕਿਸਮ ਦੇ ਉਪਰਾਲੇ ਕਰਨ ਵਾਲੀ ਲਕੋਈ ਦੀਆਂ ਔਕੜਾਂ ਵਿੱਚੋਂ ਤੁਹਾਡੀ ਨਜ਼ਰ ਕਿਉਂ ਨਹੀਂ ਜਾਂਦੀ? ਆਪਣੇ ਮੁਲਕ 'ਚ ਅਜੇ ਵੀ ਲੱਖਾਂ ਲੋਕ ਹਨ, ਜਿਨ੍ਹਾਂ ਨੂੰ ਕਰੋੜਾਂ ਘਰਾਂ 'ਚ ਗੰਦ ਇਕੱਠਾ ਕਰਕੇ ਆਪਣੇ ਸਿਰਾਂ 'ਤੇ ਚੁੱਕਣਾ ਪੈਂਦਾ ਏ। ਤੇਜੀ, ਸਧਾਰਨ ਲੋਕਾਂ ਦੀ ਮੌਤ ਦਾ ਕੀ ਏ? ਅਸਾਮ ਦਾ ਇੱਕ ਸਿਆਸੀ ਬੰਦਾ ਸੀ। ਉਸ ਦਾ ਇੱਕ ਭਰਾ ਪਾਕਿਸਤਾਨ 'ਚ ਵਜ਼ੀਰ ਵੀ ਸੀ। ਉਹ ਸਿਆਸਤਦਾਨ ਰਾਸ਼ਟਰਪਤੀ ਵੀ ਬਣ ਗਿਆ ਸੀ ਤੇ ਫੇਰ ਉਸ ਨੇ ਆਪਣਾ ਵੋਟ ਬੈਂਕ ਬਣਾਉਣ ਖਾਤਰ ਬੰਗਲਾਦੇਸ਼ 'ਚ ਲੱਖਾਂ ਮੁਸਲਮਾਨਾਂ ਨੂੰ ਅਸਾਮ 'ਚ ਆਉਣ ਦੇ ਦਿੱਤਾ। ਸਕੀਮ ਤਾਂ ਸੁਣਿਆ ਇਹ ਵੀ ਸੀ ਕਿ ਬੰਗਲਾਦੇਸ਼, ਜਿਹੜਾ ਉਸ ਸਮੇਂ ਪਾਕਿਸਤਾਨ ਹੁੰਦਾ ਸੀ, ਭਾਈ ਅਸਾਮ ਉਸ ਨਾਲ ਮਿਲ ਕੇ ਬੱਸ ਹਮੇਸ਼ਾ ਲਈ ਕੁਰਸੀ 'ਤੇ ਕਬਜ਼ਾ ਬਣਾ ਸਕਦਾ ਸੀ। ਖ਼ੈਰ, ਇਹ ਤਾਂ ਸਿਆਸੀ ਭੇਦ ਹੈ, ਕੋਈ ਉਤਲਾ ਬੰਦਾ ਹੀ ਜਾਣਦਾ ਹੋਊ। ਮੈਂ ਤਾਂ ਖ਼ਿਆਲਾਂ ਰਾਹੀਂ ਆਹ ਦੋ ਕੁ ਸਾਲ ਪਹਿਲਾਂ ਹੋਏ ਜ਼ੁਲਮ ਤੱਕ ਪੁੱਜਾਂ। ਉੱਥੇ ਇੱਕ ਜੰਗਲ 'ਚ ਨਿਰਦੋਸ਼ ਮੁਸਲਮਾਨ ਤੇ ਹਜ਼ਾਰਾਂ ਬੱਚਿਆਂ ਦੀਆਂ ਲੋਥਾਂ ਦੀ ਕਤਾਰ ਵੱਲ ਤੇ ਉਸ ਸਿਆਸੀ ਬੰਦੇ ਦੀ ਕੁਰਸੀ ਵੱਲ ਵੇਖ ਰਿਹਾ ਸਾਂ। ਤੇ ਇੱਥੇ ਤੁਸੀਂ ਜਦੋਂ ਸਧਾਰਨ ਲੋਕਾਂ ਨੂੰ ਗੋਲੀ ਦਾ ਨਿਸ਼ਾਨਾ ਬਣਾ ਜਾਂਦੇ ਹੋ ਤਾਂ ਪਤਾ ਕੀ ਆਖਿਆ ਜਾਂਦਾ? ਲੈ ਤੂੰ ਵੀ ਸੁਣ ਲੈ, ਮੈਂ ਤਾਂ ਆਪਣੇ ਕੰਨੀਂ ਸੁਣੀਆਂ ਇਹ ਗੱਲਾਂ। ਉਹ ਆਪਣੀ ਮੰਡੀ ਵਾਲੇ ਕਾਲਜ 'ਚ ਮਧਰਾ ਜਿਹਾ ਤਿੰਨ-ਚਾਰ ਐਮ. ਏ. ਪਾਸ ਕਰੀ ਲੱਗਿਆ ਹੈ, ਨਾਂ ਅੰਗਾਰੇ ਜੀ ਦਾ।
ਪ੍ਰੋਫੈਸਰ, ਜਿਹੜਾ ਆਪਣੇ ਆਪ ਨੂੰ ਲੀਡਰ ਅਖਵਾਉਂਦਾ ਹੈ, ਉਹ ਵੀ ਜਿਹੜਾ ਮੁੰਡਿਆਂ ਨੂੰ ਉਂਗਲ ਲਾ ਕੇ ਸਟਰਾਈਕ ਸਟਰਾਈਕ ਕਰਵਾਉਣ ਲਈ ਸਭ ਤੋਂ ਅੱਗੇ ਹੁੰਦਾ ਹੈ। ਯਾਰ, ਸ਼ਾਇਦ ਤੂੰ ਭੁੱਲ ਗਿਆ ਹੋਵੇਂ, ਉਹ ਆਪਣੇ ਕੋਲ ਆਪਣੇ ਪਿੰਡ ਕਈ ਵਾਰ ਆਇਆ ਵੀ ਸੀ। ਸ਼ਾਇਦ ਤੂੰ ਉਸ ਨੂੰ ਭੁੱਲ ਗਿਆ ਹੋਵੇਂ, ਜਿਹੜਾ ਆਫਰ ਕੇ ਕਹਿੰਦਾ ਹੁੰਦਾ ਸੀ ਉਸ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖ਼ਿਲਾਫ਼ ਉਸ ਦੇ ਸਾਹਮਣੇ ਕੁਝ ਆਖਿਆ ਸੀ। ਇਹ ਸੀ ਉਸ ਦਾ ਇਨਕਲਾਬੀ ਕਰਮ। ਤੈਨੂੰ ਤਾਂ ਪਤਾ ਈ ਐ ਬਾਈ, ਮੈਨੂੰ ਸਕੂਲ ਸਮੇਂ ਤੋਂ ਕਿਤਾਬਾਂ ਪੜ੍ਹਨ ਦਾ ਸ਼ੌਕ ਹੈ। ਮੈਂ ਉਸ ਕੋਲ ਕਾਲਜ ਵਿੱਚ ਕਿਤਾਬਾਂ ਲੈਣ ਲਈ ਕੁਝ ਵੀ ਹੁਣ ਵੀ ਚਲਿਆ ਜਾਂਦਾ ਹਾਂ। ਉਹ ਬੰਦਾ ਤਾਂ ਹੌਲਾ ਹੀ ਨਿਕਲਿਆ। ਬਾਹਰੋਂ ਬਾਹਰੋਂ ਹੀ ਲੀਡਰ ਸੀ। ਇੱਕ ਦਿਨ ਮੈਂ ਉਸ ਦੇ ਕਾਲਜ 'ਚ ਉਸ ਦੇ ਕੋਲ ਬੈਠਾ ਸੀ ਤੇ ਬਾਹਰੋਂ ਇੱਕ ਹੋਰ ਪ੍ਰੋਫੈਸਰ, ਸ਼ਾਇਦ ਬਾਹਰੋਂ ਆਉਣ ਵਾਲਾ ਡੀ ਪੀ ਸੀ, ਆਉਣ ਸਾਰ ਉਸ ਪ੍ਰੋਫੈਸਰ ਨੂੰ ਪੁੱਛਦਾ, "ਕਿਉਂ ਬਾਈ, ਫਿਰ ਕੱਲ੍ਹ ਕਿੰਨੀਆਂ ਵਿਕਟਾਂ ਡਿੱਗੀਆਂ?" ਪਹਿਲਾਂ ਤਾਂ ਤੇਜੀ ਮੈਨੂੰ ਇਸ ਗੱਲ ਦੀ ਸਮਝ ਨਾ ਆਈ, ਕਿਉਂਕਿ ਉਹਨਾਂ ਦਿਨਾਂ 'ਚ ਆਹ ਸਰਮਾਏਦਾਰੀ ਅਤੇ ਵਿਹਲੜਾਂ ਦਾ ਖੇਲ ਕ੍ਰਿਕਟ ਆਪਣੇ ਭਾਰਤ ਵਿੱਚ ਤਾਂ ਕਿਤੇ ਹੋ ਹੀ ਨਹੀਂ ਰਿਹਾ। ਕੋਈ ਬਾਹਰਲਾ ਮੁਲਕ ਇੱਥੇ ਖੇਲਣ ਨਹੀਂ ਸੀ ਆਇਆ ਹੋਇਆ। ਪਰ ਉਹਨਾਂ ਪਰ ਮੈਨੂੰ ਉਹਨਾਂ ਦੀਆਂ ਅਗਲੀਆਂ ਦੋ ਕੁ ਗੱਲਾਂ ਮਗਰੋਂ ਜਲਦੀ ਹੀ ਸਮਝ ਆ ਗਈ ਕਿ ਉਹ ਪਿਛਲੇ ਦਿਨ ਨਿਰਦੋਸ਼ ਹਿੰਦੂਆਂ ਦੇ ਕਤਲਾਂ ਨੂੰ ਵਿਕਟਾਂ ਡਿੱਗਣੀਆਂ ਹੀ ਸਮਝਦੇ ਸਨ। ਤੇਜੀ, ਸ਼ਾਇਦ ਮੈਨੂੰ ਹੁਣ ਇਤਿਹਾਸ, ਸਮਾਜ, ਆਰਥਿਕਤਾ, ਰਾਜਨੀਤੀ ਅਤੇ ਸੱਭਿਆਚਾਰ ਬਾਰੇ ਕੋਈ ਹੋਰ ਪੜ੍ਹਤ ਪੜ੍ਹਾਈ ਗਈ ਹੋਵੇ। ਮੈਂ ਤਾਂ ਇੱਕ ਗੱਲ ਜਾਣਦਾ ਹਾਂ ਕਿ ਅਜੇ ਤੱਕ ਸਾਰਾ ਪੰਜਾਬ ਹੀ ਕਾਮਾ ਸੀ। ਕੰਮ ਦੇ ਸਹਾਰੇ ਹੀ ਪੰਜਾਬੀਆਂ ਨੇ, ਵਿਸ਼ੇਸ਼ ਕਰਕੇ ਸਿੱਖ ਕਿਰਸਾਨੀ ਨੇ ਭੁੱਖੇ ਭਾਰਤ ਦਾ ਢਿੱਡ ਭਰਿਆ। ਮੈਂ ਇੱਥੇ ਪੰਜਾਬ ਤੇ ਭਾਰਤ ਨੂੰ ਤੋੜ ਕੇ ਨਹੀਂ ਵੇਖਦਾ, ਸਗੋਂ ਤੈਨੂੰ ਤਾਂ ਆਹ ਨਾਅਰੇ, ਧੋਤੀ ਟੋਪੀ ਜਮਨਾ ਪਾਰ, ਪਹਿਲਾਂ ਈਖ ਫੇਰ ਸੀਖ, ਜ਼ਹਿਰੀਲੇ ਸੱਪ ਵਾਂਗ ਪੰਜਾਬ ਤੇ ਭਾਰਤ ਨੂੰ ਡੰਗਦੇ ਫਿਰਦੇ ਲੱਗਦੇ ਨੇ। ਭਲਾ ਤੇਜੀ, ਇਹ ਕਿਹੋ ਜਿਹੀ ਲੋਕ ਪੱਖੀ ਸਰਕਾਰ ਹੋਈ, ਜਿਹੜੀ ਅਜਿਹੀ ਜ਼ਹਿਰ ਨੂੰ ਫੈਲਣ ਦੀ ਗੱਲ ਫੈਲਣ ਦੀ ਖੁੱਲ੍ਹ ਦਿੰਦੀ ਹੈ? ਜਿੱਥੇ ਉਹ ਹੋਰ ਵੀ ਸੈਂਕੜੇ ਕਾਨੂੰਨ ਬਣਾ ਕੇ ਆਪਣੀ ਕੁਰਸੀ ਕਾਇਮ ਰੱਖਦੀ ਹੈ, ਉੱਥੇ ਭਲਾ ਇਸ ਲੁੱਚਪਣੇ ਦਾ ਮੂੰਹ ਨਹੀਂ ਮੋੜ ਸਕਦੀ? ਇਸ ਤਰ੍ਹਾਂ ਦੀ ਜ਼ਹਿਰ ਅਤੇ ਡਰ 'ਚ ਰਾਜ ਕਰਨ ਵਾਲੀ ਪਾਰਟੀ ਨੂੰ ਮੁਨਾਫ਼ਾ ਮਿਲਦਾ ਰਹਿੰਦਾ ਹੈ। ਤੈਨੂੰ ਇਸ ਪੱਤਰ ਦੇ ਆਰੰਭ 'ਚ ਲਿਖਿਆ ਸੀ ਬਾਈ, ਉਹ ਪਾਰਟੀਆਂ ਲੋਕ ਪੱਖੀ ਪਾਰਟੀਆਂ ਨਹੀਂ ਹੁੰਦੀਆਂ ਜਿਹੜੀਆਂ ਲੋਕਾਂ ਦੀ ਮੌਤ 'ਚ ਮੁਨਾਫ਼ਾ ਲੱਭਦੀਆਂ ਹੋਣ। ਓਏ ਗਜ਼ਬ ਸਾਈ ਦਾ ਤੇਜੀ, ਉਹ ਪ੍ਰੋਫੈਸਰ, ਲੇਖਕ, ਮਾਸਟਰ, ਮੁਲਾਜ਼ਮ, ਪੱਤਰਕਾਰ, ਅਫ਼ਸਰ ਸਾਰੇ ਹੀ ਥਿੜਕ ਥੱਲੇ। ਜੇ ਥਿੜਕਿਆ ਨਹੀਂ ਤਾਂ ਜਨ ਸਧਾਰਨ ਨੇ ਥਿੜਕਾਇਆ। ਭਰਾਵਾ, ਉਹ ਵੇਖ ਲੈ, ਸ਼ਾਇਦ ਤੈਨੂੰ ਤਾਂ ਇਹ ਗੱਲਾਂ ਚੰਗੀਆਂ ਨਾ ਲੱਗਦੀਆਂ ਹੋਣ, ਪਰ ਉਹ ਜਿਹੜੇ ਗੋਰੇ ਗੋਰੇ ਅਮਰੀਕਨ ਮੁੰਡੇ ਕੁੜੀਆਂ ਅਖੌਤੀ ਜਿਹੇ ਸਿੱਖ ਸਜੇ ਸੀ ਨਾ, ਮੈਨੂੰ ਤਾਂ ਲੱਗਦਾ ਉਹ ਸੀ ਆਈ ਸੀ ਆਈ ਏ ਦੇ ਬੰਦੇ ਸਨ। ਸਿੱਖੀ 'ਚ ਵਿੜ ਕੇ ਸਿੱਖਾਂ ਦੀ ਸੰਸਕਾਰਕ ਕਮਜ਼ੋਰੀਆਂ ਨੂੰ ਸਮਝ ਕੇ ਪਾਕਿਸਤਾਨ ਰਾਹੀਂ ਉਹਨਾਂ ਨੇ ਆਹ ਮਾਨਸਿਕ ਯੁੱਧ।
ਛੇੜਤਾ। "ਓਏ ਭਰਾਵਾ, ਇਹ ਸੀ ਆਈ ਏ ਵਾਲੇ ਬੜੇ ਫਿਤਨੇ ਤੇ ਸ਼ਰਾਰਤੀ ਹੁੰਦੇ ਨੇ। ਉਹਨਾਂ ਦੀ ਆਹ ਸਾਰੀ ਏਸ਼ੀਆ ਤੇ ਅਮਰੀਕਾ 'ਚ ਭੁੱਬਲ ਖਿੰਡਾਈ ਪਈ ਐ। ਉਹ ਆਪ ਤਾਂ ਸਾਰੇ ਸਾਲੇ ਮੌਜਾਂ ਮਾਣਦੇ ਨੇ ਤੇ ਗਰੀਬੀ, ਬਿਮਾਰੀ, ਲੜਾਈ ਝਗੜੇ, ਨੰਗ ਭੁੱਖ, ਹਰਾਮਜ਼ਾਦਗੀ, ਲੁੱਟ-ਖਸੁੱਟ ਇੱਥੇ ਆਪਣੇ ਮਹਾਂਦੀਪਾਂ 'ਚ ਲਿਆ ਕੇ ਸੁੱਟਤੀ। ਲੈ ਵੇਖ ਲੈ, ਆਹ ਈਰਾਨ ਨੇ ਇਰਾਕ 'ਚ ਪਤਾ ਨਹੀਂ ਕੀ ਫਾਸਾ ਫਸਾਇਆ। ਉਹ ਖ਼ਮੇਨੀ ਦੇ ਬੁਥਾੜ ਕਦੀ ਵੇਖਿਆ? ਓਏ ਭਾਈ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਬਈ ਇਹਨਾਂ ਕੌਮਾਂ ਦੀ ਤਾਂ ਨਿਕਾਲ ਕਿੱਥੋਂ ਪਾਉਣੀ ਏ। ਤੇ ਬੱਸ ਵੇਖ ਲੈ, ਅਜੇ ਅਸੀਂ ਜਾਤਾਂ, ਗੋਤਾਂ, ਧਰਮਾਂ, ਪ੍ਰਦੇਸ਼ਾਂ, ਬੋਲੀ ਭਾਸ਼ਾ, ਉੱਤਰ ਅਤੇ ਦੱਖਣ 'ਚ ਬਾਹਰ ਨਹੀਂ ਨਿਕਲੇ, ਜਿਵੇਂ ਉਹ ਨੱਚਦੇ ਤੇ ਆਪਾਂ ਨੱਚੀ ਜਾਂਦੇ ਜਿਵੇਂ ਉਹ ਨਚਾਉਂਦੇ ਤੇ ਆਪਾਂ ਨੱਚੀ ਜਾਂਦੇ ਹਾਂ। ਨੰਦੀ ਨੂੰ ਆਪਣੇ ਖ਼ਤ ਦੀਆਂ ਸਤਰਾਂ ਦੇ ਸ਼ਬਦ ਇੰਜ ਲੱਗ ਰਹੇ ਸਨ, ਜਿਵੇਂ ਇਹ ਕਾਲੀ ਸਿਆਹੀ ਨਾਲ ਨਹੀਂ, ਸਗੋਂ ਭਾਰਤ ਦੀ ਜਨਤਾ ਦੇ ਦੁੱਖ, ਕਲੇਸ਼ ਅਤੇ ਮਾਨਸਿਕ ਸੰਤਾਪ ਦੇ ਰੰਗਾਂ ਨਾਲ ਉਕਰੇ ਜਾ ਰਹੇ ਹਨ। ਇਸ ਦਰਦ ਦੁਆਰਾ ਨੰਦੀ ਦੇ ਦੁਖੀ ਮਨ ਨੂੰ ਪੰਜਾਬ ਦਾ ਉਹ ਕਰਸਾਨ ਦਿਸਿਆ, ਜਿਸ ਦੀਆਂ ਕਹਾਣੀਆਂ ਉਸ ਨੇ ਖੂੰਢਾਂ 'ਤੇ ਬੈਠੇ ਆਪਣੇ ਪਿੰਡ ਦੇ ਪੁਰਾਣੇ ਬੁੱਢਿਆਂ ਤੋਂ ਸੁਣੀਆਂ ਸਨ। "ਓਏ ਬਾਈ, ਓਏ ਭਾਈ ਮੁੰਡਿਆ, ਤੈਨੂੰ ਕੀ ਦੱਸੀਏ, ਆਹ ਤਾਂ ਹੁਣ ਰੰਗ ਲੱਗ ਗਏ ਨੇ। ਸਾਡੇ ਵੇਲੇ ਤਾਂ ਸਾਲੀ ਨਹਾਉਣ ਵਾਲੀ ਸਾਬਣ ਦਾ ਵੀ ਕਿਤੇ ਨਾਂ-ਨਿਸ਼ਾਨ ਨਹੀਂ ਸੀ ਹੁੰਦਾ। ਸਾਡੇ 'ਚ ਅੱਧਿਓਂ ਵੱਧ ਤਾਂ ਲੰਗੋਟੀ ਪਾਈ ਕੰਮ ਕਰਦੇ ਰਹਿੰਦੇ ਸਨ। ਟਾਕੀਆਂ ਵਾਲੇ ਸਾਡੇ ਕੁੜਤੇ ਹੁੰਦੇ ਸੀ, ਹੋਰ ਤਾਂ ਹੋਰ ਪਾਟੇ ਹੋਏ ਕੱਪੜੇ ਪਾਏ ਹੁੰਦੇ ਸਨ, ਪੈਰਾਂ 'ਚ ਫਿੱਡੀ ਜੁੱਤੀ, ਬਾਹਮਣਾਂ 'ਚ ਕਚਰੇ ਖਾਈ ਜਾਂਦੇ ਰਹਿੰਦੇ ਹੁੰਦੇ। ਉਦੋਂ ਅਜਿਹੀ ਦਾਲ-ਭਾਜੀ ਕੀਹਨੂੰ ਜੁੜਦੀ ਸੀ? ਹਾੜ੍ਹ-ਜੇਠ ਤੱਕ ਫਲਿਆਂ ਮਗਰ ਤੁਰਦਿਆਂ ਦੇ ਪਿੰਡੇ ਮੱਚ ਜਾਂਦੇ ਸਨ।" ਇਹਨਾਂ ਗੱਲਾਂ ਮਗਰੋਂ ਨੰਦੀ ਨੂੰ ਪੰਜਾਬ ਦੀ ਸਾਊ, ਮਿਹਨਤੀ, ਸ਼ਰੀਫ਼ ਅਤੇ ਫੱਕਰ ਕਰਸਾਨੀ ਦਾ ਚੇਤਾ ਆ ਰਿਹਾ ਸੀ, ਜਿਸ ਨੂੰ ਅੱਜ ਤੱਕ ਮਿਸਲਾਂ ਫੁਲਕੀਆਂ ਰਿਆਸਤਾਂ ਦੇ ਰਜਵਾੜੇ ਅਤੇ ਨਵਾਬ ਗੁਲਾਮ ਰੱਖਦੇ ਰਹੇ। ਇਹ ਕਰਸਾਨੀ ਪਿਛਲੇ ਤਿੰਨ-ਚਾਰ ਦਹਾਕਿਆਂ 'ਚ ਜੇ ਜਿਊਣ ਜੋਗੀ ਹੋਈ ਸੀ, ਤਾਂ ਬੈਂਕਾਂ ਦੇ ਕਰਜ਼ਿਆਂ ਨੇ ਇਹਨਾਂ ਦੀਆਂ ਨੱਥਾਂ ਕੱਸ ਦਿੱਤੀਆਂ ਤੇ ਹੁਣ ਆਹ ਰਾਜਨੀਤੀ ਪੁੱਠੇ ਰਾਹ ਪਾਉਣ ਲਈ ਉਕਸਾ ਰਹੀ ਹੈ। ਪੰਜਾਬ ਦੀ ਖੁਸ਼ਹਾਲੀ ਜਿਵੇਂ ਅਮਰੀਕਾ ਦੀ ਹਿੱਕ ਉੱਤੇ ਸੱਪ ਬਣ ਕੇ ਮੇਲਣ ਲੱਗ ਪਈ ਹੁੰਦੀ ਹੈ। ਪਿਆਰੇ ਮਿੱਤਰ ਤੇਜੀ, ਤੂੰ ਆਖਦਾ ਹੋਵੇਂਗਾ, ਇਹਨਾਂ ਰਾਜਸੀ ਗੱਲਾਂ ਦਾ ਖ਼ਤ ਵਿੱਚ ਲਿਖਣ ਦਾ ਕੀ ਲਾਭ? ਪਰ ਰਾਜਸੀ ਰਾਹ 'ਤੇ ਤੁਰਨ ਵਾਲੇ ਬੰਦੇ ਨੂੰ ਹੋਰ ਕੀ ਲਿਖਾਂ? ਤੈਨੂੰ ਹੁਣ ਮੈਂ ਇਹ ਕਿਵੇਂ ਸਮਝਾਵਾਂ ਕਿ ਇਹ ਰਾਜਨੀਤੀ ਹੀ ਸੀ, ਜਿਸ ਨੇ ਆਪਣੇ ਮੁਲਕ ਦੇ ਸਮੁੱਚੇ ਸਮਾਜ ਦੀ ਇੰਨੀ ਮੰਦੀ ਭੰਨ-ਤੋੜ ਕੀਤੀ ਹੈ ਕਿ ਉਸ ਦਾ ਅਜੇ ਤੱਕ ਵੀ ਕੋਈ ਇਲਾਜ ਨਹੀਂ ਹੋ ਸਕਿਆ। ਹੁਣ ਤਾਂ ਮੈਂ ਤੈਨੂੰ ਇਹ ਗੱਲਾਂ ਲਿਖਦਿਆਂ ਆਪ ਵੀ ਅਕੇਵਾਂ ਜਿਹਾ ਮਹਿਸੂਸ ਕਰਦਾ ਹਾਂ, ਕਿਉਂਕਿ ਮਾੜਾ ਤੇ ਚੰਗਾ, ਲੋਕ ਪੱਖੀ ਤੇ ਲੋਕ ਵਿਰੋਧੀ ਨਿਰਣਾ ਕਰਨ ਵਾਲੀ ਬੁੱਧੀ ਵਿਵੇਕ ਨੂੰ ਹੀ ਜਦੋਂ ਇੱਥੋਂ ਦੀ ਰਾਜਨੀਤੀ ਨੇ ਟਿੱਡੀ ਦਲ ਵਾਂਗ ਛੱਟ ਲਿਆ ਹੋਵੇ।
ਮੁੜ-ਮੁੜ ਕੇ ਬਦਮਾਸ਼ੀ ਅਤੇ ਹਰਾਮਜ਼ਾਦਗੀ ਉੱਤੇ ਆ ਰਹੀ ਹੈ। ਬੱਸ ਅੱਜ ਤਾਂ ਆਖ਼ਿਰ 'ਚ ਇੰਨਾ ਹੀ ਲਿਖੂੰਗਾ ਤੇ ਚਿੱਠੀ ਬੰਦ ਕਰਦਾ ਹਾਂ ਕਿ ਮੇਰੇ ਬਾਪੂ ਦੀ ਕੈਦ ਖ਼ਤਮ ਹੋਣ 'ਚ ਦੋ-ਚਾਰ ਹਫ਼ਤੇ ਹੀ ਰਹਿ ਗਏ ਹਨ ਤੇ ਤੱਖਾ ਜਿਹੜਾ ਛਪਲਿਆ ਪਿਆ ਸੀ, ਉਸ ਨੇ ਉਸ ਨੇ ਹੁਣ ਫਿਰ ਕੰਨ ਖੜ੍ਹੇ ਕਰ ਲਏ ਹਨ। ਧੰਨਵਾਦ।